ਹੁਸ਼ਿਆਰਪੁਰ ਤੋਂ।
ਹਾਂਜੀ।
ਕੋਈ ਆਪਾਂ ਸਵੇਰੇ 8:30 ਵਜੇ ਦੇ ਕਰੀਬ, 8:30 ਵਜੇ ਦੇ ਕਰੀਬ ਸਵੇਰੇ ਸਾਨੂੰ ਕਾਲ ਆਈ ਸੀ ਕਿ ਪ੍ਰੈਜ਼ੀਡੈਂਸੀ ਦੇ ਨਾਲ GST office ਹੈ, ਉਹਦੇ ਵਿੱਚ ਅੱਗ ਲੱਗੀ ਹੈ। ਅਸੀਂ ਮੌਕੇ ਦੇ ਉੱਤੇ ਦੋ ਫਾਇਰ ਟੈਂਡਰ ਲੈ ਕੇ ਆ ਗਏ। ਸਰਚ ਕੀਤੀ ਆਪਾਂ, ਕਾਫੀ ਸਮੋਕ ਜ਼ਿਆਦਾ ਹੈ ਅੰਦਰ, ਧੂੰਆਂ ਬਹੁਤ ਜ਼ਿਆਦਾ ਆ। ਸਰਚ ਕਰਨ ਤੋਂ ਬਾਅਦ ਹੁਣ 90% ਕੰਟਰੋਲ ਆ, ਸਿਰਫ 10% ਆ। ਪਿਛਲੇ ਰੂਮ ਜਿਹੜੇ ਲੌਕਡ ਆ ਨਾ, ਉਹ ਖੋਲ੍ਹਦੇ ਆ ਆਪਾਂ, ਦੇਖ ਰਹੇ ਹਾਂ ਕਿ ਉਹਨਾਂ ਦੇ ਅੰਦਰ ਤਾਂ ਨਹੀਂ ਕੋਈ ਅੱਗ ਹੈਗੀ। ਅਦਰਵਾਈਜ਼ ਜਿਹੜੀ ਅੱਗ ਸੀਗੀ, ਉਹ ਕੰਪਿਊਟਰ ਟੇਬਲ ਆ, PC ਆ, ਲੈਪਟਾਪ, ਕੁਝ ਬੁੱਕਸ ਹੈਗੀਆਂ ਆ, ਉਹਨਾਂ ਦੀ ਅੱਗ ਆ, ਹੋਰ ਅੱਗ ਨਹੀਂ ਹੈ ਭਾਜੀ। ਤੇ 90% ਕੰਟਰੋਲ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤਾਂ ਭਾਜੀ ਕੋਈ ਵੀ ਨਹੀਂ। ਆਫਿਸ ਲਈ ਸਟਾਰਟ ਹੋਣਾ ਸੀਗਾ 9 ਵਜੇ, 9 ਵਜੇ ਖੁੱਲ੍ਹਦਾ ਆਫਿਸ। ਇਹ ਦੱਸ ਰਹੇ ਕਿ 9 ਵਜੇ ਤੋਂ ਆਫਿਸ ਖੁੱਲ੍ਹਦਾ, 8:30 ਅੱਗ ਲੱਗ ਗਈ ਹੈ। ਜਿਹੜੇ ਇਹ ਇਹਨਾਂ ਦੇ ਸਟਾਫ ਬॉयਜ਼ ਹੈਗੇ ਨੇ, ਇਹ ਸੀਗੇ, ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਜੀ।
ਅੱਗ ਲੱਗਣ ਦਾ ਕਾਰਨ ਕੁਝ ਦਿਖੇ?
ਇਹ ਭਾਈ ਸ਼ਾਰਟ ਸਰਕਟ ਹੀ ਹੈ। ਜਿੱਥੇ ਆਪਾਂ ਜਾ ਕੇ ਦੇਖਿਆ, ਉੱਥੇ ਵਾਇਰਿੰਗ ਕਾਫੀ ਸੀਗੀ। ਮੇਰੇ ਹਿਸਾਬ ਨਾਲ ਉੱਥੇ ਮੋਡੈਮ ਵੀ ਪਿਆ ਸੀਗਾ ਜਾਂ ਸ਼ਾਇਦ DVR ਵੀ ਹੋਵੇ, ਕੰਪਿਊਟਰ, ਲੈਪਟਾਪ ਵੀ ਸੀਗਾ, ਬੁੱਕਸ ਸੀਗੀਆਂ। ਫਿਊਲੇਬਲ ਪ੍ਰੋਡਕਟ ਬਹੁਤ ਜ਼ਿਆਦਾ ਸੀਗਾ ਉੱਥੇ ਵੀ, ਜਿੰਦਾ ਅੱਗ ਐਗਜ਼ੈਕਟ ਹੋ ਗਈ। ਇੱਕ ਧੂੰਆਂ ਹੀ ਆ ਜ਼ਿਆਦਾ, ਇਹ ਤਾਂ ਫਲੇਮ ਕਿਤੇ ਨਹੀਂ ਦਿਖਿਆ ਹਾਲੇ ਤੱਕ।
ਠੀਕ।
Thank you.
ਹੁੰਦੀ ਆ ਨਾ ਮੈਂ 8, 8:15 ਵਜੇ।
ਅੱਛਾ।
ਮੈਂ ਤਾਂ ਦਫ਼ਤਰ ਆ ਕੇ ਕਰਦੀ ਆ ਨਾ।
ਅੱਛਾ।
ਆਪ ਤਾਂ ਬਾਅਦ ਚ ਆਉਂਦੀ ਆ।
ਤੇ ਤੁਸੀਂ 8 ਵਜੇ ਆਏ ਸੀ?
ਮੈਂ 8:30, 8:15 ਹੋ ਗਏ ਸੀ ਮੈਨੂੰ ਆਉਂਦੇ ਆ। ਕੇ ਮੈਂ ਅੱਗੇ ਵੇ ਨੀਚੇ ਦਾ ਪੋਰਸ਼ਨ ਕਰਨ ਲੱਗੀ ਸੀ। ਤੇ ਨਾਲ ਹੀ ਦੂਜਾ ਮੈਂ ਦੇਖਿਆ ਧੂੰਆਂ ਧੂੰਆਂ ਅੰਦਰ। ਇੱਕ ਮੇਰਾ ਫੋਨ ਵੀ ਨਹੀਂ ਚਾਰਜਿੰਗ ਸੀਗਾ। ਫਿਰ ਮੇਰਾ ਮਾੜ ਇਹਨੂੰ ਮੈਂ ਕਿਹਾ ਕਿੱਥੇ ਆ? ਫਿਰ ਮੈਂ ਇਹਨਾਂ ਨੂੰ ਥੱਲੇ ਬੁਲਾਇਆ, ਮੈਂ ਕਿਹਾ ਦੇਖੋ ਆ ਕੇ ਉੱਪਰ, ਮੈਂ ਕਿਹਾ ਧੂੰਆਂ ਧੂੰਆਂ ਬਹੁਤ ਆ।
ਅੱਛਾ, ਤੇ ਕਿੰਨੀ ਕੁ ਅੱਗ ਲੱਗੀ ਹੋਈ ਸੀ? ਜ਼ਿਆਦਾ ਸੀ?
ਧੂੰਆਂ ਹੀ, ਆਹ ਦੇਖੋ ਤਾਂ, ਆਹ ਦੇਖੋ ਤਾਂ ਸਾਰੀ।
ਓਕੇ। ਆਪਣਾ ਹੀ ਆਫਿਸ ਜਿਸ ਸੀ?
ਹਾਂ, ਸਾਡਾ ਹੀ ਆਫਿਸ ਹੈ।
ਅੱਛਾ ਜੀ, ਅੱਗ ਲੱਗੀ ਦੀ ਸੂਚਨਾ ਮਿਲੀ ਸੀ, ਕਿੰਨੀ ਕੁ ਅੱਗ ਲੱਗੀ ਆ ਜੀ?
ਅੱਗ ਮੁੰਡੇ ਨੇ, ਹਾਲੇ ਮੈਂ ਤੇ ਅੰਦਰ ਗਿਆ ਨਹੀਂ, ਜੋ ਮੁੰਡੇ ਨੇ ਦੱਸਿਆ ਵੀ ਧੂੰਆਂ ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗਾ।
ਹਾਂਜੀ।
ਤੇ ਫਾਇਰ ਬ੍ਰਿਗੇਡ ਤੋਂ ਬਾਅਦ ਚ ਆ ਕੇ ਹੁਣ ਥੋੜਾ ਜਿਹਾ ਕੰਟਰੋਲ ਹੋ ਗਿਆ, ਪਰ ਹਾਲੇ ਨੁਕਸਾਨ ਕਿੰਨਾ ਹੋਇਆ ਇਹਦੀ ਅਸੈਸਮੈਂਟ ਤੇ ਬਾਅਦ ਚ ਪਤਾ ਲੱਗੂ।
ਅੱਗ ਲੱਗਣ ਦਾ ਕੋਈ ਕਾਰਨ ਦੱਸਿਆ ਜੀ?
ਨਹੀਂ, ਹਾਲੇ ਤੱਕ ਤਾਂ ਕੁਝ ਨਹੀਂ ਪਤਾ ਲੱਗਿਆ। ਸਿਸਟਮ ਨੂੰ ਕਹਿ ਰਹੇ ਆ ਫਾਇਰ ਬ੍ਰਿਗੇਡ ਵਾਲੇ ਕਿ ਸਿਸਟਮ ਉਹਨਾਂ ਨੂੰ ਅੱਗ ਲੱਗੀ ਆ ਅੰਦਰ, GST ਦੇ ਸਿਸਟਮ ਲੱਗੇ ਆ ਨਾ ਸਵਿਚ ਨਿਕਲਦੇ ਉਹਨਾਂ ਨੂੰ, ਤੇ ਹੁਣ ਜਾ ਕੇ ਪਤਾ ਲੱਗੂਗਾ।
ਠੀਕ ਹੈ।
ਐਕਸਪਰਟ ਵਗੈਰਾ ਬੁਲਾਵਾਂਗੇ BSNL ਦੇ ਵੀ ਔਰ HP system ਦੇ ਵੀ, ਫੇਰ ਪਤਾ ਲੱਗੇਗਾ ਵੀ ਕੀ ਹੋਇਆ।
ਓਕੇ ਜੀ।
ਹਾਲੇ ਤੇ ਅੰਦਰ ਜਾਣਾ ਅਲਾਉਡ ਨਹੀਂ ਹੈਗਾ, ਧੂੰਆਂ ਬਹੁਤ ਜ਼ਿਆਦਾ।
ਧੂੰਆਂ ਜ਼ਿਆਦਾ, ਠੀਕ।
ਮੈਂ ਤਾਂ ਸਮਝ ਗਿਆ ਤੁਸੀਂ ਕਹਿੰਦੇ ਕਿਹੜੇ ਕਮਰੇ 'ਚ ਲੱਗੀ, ਲੱਗਦੀ ਫਿਰ ਇੱਦਾਂ ਭੁਪਿੰਦਰ ਸਰ ਵਾਲੇ 'ਚ ਆ ਜ਼ਿਆਦਾ। ਇਹਨੂੰ ਲੱਗਦੀ ਆ, ਅੱਗੇ ਵੀ ਇੱਦਾਂ ਧੂੰਆਂ ਤੁਹਾਡੇ ਕਮਰੇ ਵੱਲ ਵੀ ਹੈਗਾ, ਸ਼ੀਸ਼ੇ ਸਾਰੇ ਕਾਲੇ ਆ। ਆਹ ਵੀ ਸਫਾਈ ਦਾ ਬੰਦ ਆ। ਤੁਸੀਂ ਆਉਂਦੇ ਪਏ? ਨਹੀਂ। ਕੋਈ।